ਫੋਨ ਮੈਂ ਤੁਹਾਡੇ ਦਾ।
ਹੁਣ ਆਪਣੀ ਗੱਡੀ ਲੈ ਜਾਓ।
ਰਹਿੰਦੇ ਰਹਿੰਦੇ ਕਰਦਾ ਮੈਂ।
ਸਾਈਡ ਤੇ।
ਆਹੋ, ਖੁਲਾਤਾ ਇਹਨਾਂ ਨੇ।
ਪਿੱਛੋਂ ਤਾਂ ਬੰਦ ਹੀ ਆ।
ਆਹੋ।
ਆਹ ਗੱਡੀਆਂ ਕਢਾਉਣ ਦੇ ਨਾ।
ਆ ਜਿਹੜੀਆਂ ਜਾਮ ਚ। ਰਹਿੰਦੇ ਰਹਿੰਦੇ ਕਰਦਾ ਮੈਂ।
ਸਾਰਾ ਕੁਝ ਕਰ ਲਿਆ ਮੈਂ।
ਆਹੋ, ਖੁਲਾਤਾ ਇਹਨਾਂ ਨੇ।
ਨਹੀਂ ਨਹੀਂ।
ਆਹੋ, ਆ ਜਿਹੜੀਆਂ ਜਾਮ ਚ। ਉਹ ਤੇ ਗੱਡੀ ਲਾ ਕੇ ਤੁਰ ਕੇ ਆਇਆ ਮੈਂ ਤੇ।
यहाँ तलवारों की जरूरत नहीं है, यहाँ आस्था की जरूरत है। यहाँ आस्था, जिन लोगों में आस्था है, वो अपना जो तीर्थ है, वो लेके रहेंगे। और ये
ਜੋ ਬੋਲੇ।
ਸਾਥੀਓ, ਸਾਹਮਣੇ ਪਾਸੇ ਨੇ ਉਹ ਰਾਵਣ ਸਾਹਿਬ ਸਾਰਿਆਂ ਨੂੰ ਕਹਿੰਦੇ ਵੀ ਇੱਧਰ ਆ ਜਾਓ, ਇਹ ਰਾਵਣ ਸਾਹਿਬ ਦਾ ਦੇਸ਼ ਹੈ।
ਬਹੁਤ ਹੀ ਮਜਬੂਰੀ ਨਾਲ ਆਪਾਂ ਨੂੰ ਇਹ ਕੰਮ ਕਰਨਾ ਪਿਆ। ਤੇ ਆਦਰਨੀਯ ਰਾਵਣ ਜੀ ਚੱਲਦਾ ਹੈ। ਤੇ ਇੱਕ ਜਿਹੜਾ ਅੰਮ੍ਰਿਤਸਰ ਤੋਂ ਐਲਾਨ ਹੋਇਆ ਤਰ੍ਹਾਂ ਮੈਂ ਸ਼ਲਾਘਾ ਕਰਦਾ ਇੱਥੇ ਕਿ ਅੱਜ ਆਪਾਂ ਨੇ ਭਾਰਤੀ ਵਾਲਮੀਕੀ ਧਰਮ ਸਮਾਜ ਆਦਰਸ਼ ਜਾਂ ਜਿੰਨੇ ਵੀ ਮਹਾਂਪੁਰਸ਼ਾਂ ਨੇ ਤਿਆਰ ਕੀਤਾ, ਉਹਨਾਂ ਨੇ ਆਪਾਂ ਨੂੰ ਸੰਸਕਾਰ ਦਿੱਤੇ, ਉਹਨਾਂ ਨੇ ਸੰਸਕਾਰ ਦਿੱਤੇ।
ਸਾਡੇ ਜੇ ਲੇਡੀਜ਼ ਨੂੰ ਬੈਠਣ ਦਿਓ ਜੀ, ਥੋੜਾ ਥੋੜਾ ਸਾਈਡ ਹੋ ਜਾਓ।
वाल्मीकि धर्म का प्रकाश हो।
ਬੈਠੋ ਜੀ, ਬੈਠੋ। ਬਾਲਚੰਦ ਜੀ।
ਤੇ ਅੱਜ इस शांति प्रिय पे के लोग इकट्ठे करने की बात कर रहे हैं, वो है ऐसे लोगों को इकट्ठे करके वो धार्मिकता दिखा रहे हैं।
ਸ਼ੇਮ, ਸ਼ੇਮ।
50-50 साल, 60-60 साल हो गए इसके ऊपर संघर्ष कर रहे हैं। सारे देश में कश्मीर से लेकर कन्याकुमारी तक जो प्रचार कर रहे हैं, नहीं है। आप देखते हैं, जब कोई भी सिरफिरा एक व्यक्ति
ਜੀ ਅਨਾਰੀਆ ਜੀ, ਅੱਜ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਪ੍ਰੋਟੈਸਟ ਹੈ ਤੇ ਮੇਨ ਮੰਗ ਕੀ ਹੈ ਜੀ?
ਇਹ ਜੀ ਪੂਰੇ ਵਾਲਮੀਕੀ ਸਮਾਜ ਵੱਲੋਂ, ਪੂਰੇ ਦੇਸ਼ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਰਹਿਣ ਵਾਲੇ ਜਿੰਨੇ ਵੀ ਵਾਲਮੀਕੀ, ਉਹ ਲੋਕ ਜਿਨ੍ਹਾਂ ਦੀ ਪਰਮਪਿਤਾ ਪਰਮੇਸ਼ਰ ਭਗਵਾਨ ਵਾਲਮੀਕੀ ਮਹਾਰਾਜ ਜੀ ਔਰ ਪਾਵਨ ਵਾਲਮੀਕੀ ਤੀਰਥ ਤੇ ਆਸਥਾ ਔਰ ਸ਼ਰਧਾ ਹੈ, ਉਹਨਾਂ ਵੱਲੋਂ ਇੱਕ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਕੀ ਮਸਲਾ ਕੀ ਹੈ ਜੀ?
ਮਸਲਾ ਹੈ ਜੀ, ਪਾਵਨ ਵਾਲਮੀਕੀ ਤੀਰਥ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਉੱਥੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ, ਕਿਉਂਕਿ ਸੰਤ ਉਹ ਹੁੰਦੇ ਨੇ ਜਿਹੜੇ ਘੱਟੋ ਘੱਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ, ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਹੈ, ਵਾਲਮੀਕੀ ਤੀਰਥ ਦੇ ਮੂਰਤੀ ਤੇ ਚੜ੍ਹ ਗਏ, ਗੱਲੇ ਤੇ ਚੜ੍ਹ ਗਏ, ਤੀਰਥ ਦੇ ਉੱਪਰਲੇ ਪਾਸੇ ਚੜ੍ਹ ਗਏ, ਉਹ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਹੈ, ਉਹਦੇ ਰੋਸ ਵਜੋਂ ਇਹ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ।
ਕੀ ਕਾਰਨ ਕੀ ਹੈ ਹਰ ਵਾਰ ਬੇਅਦਬੀ?
ਕਾਰਨ ਇੱਕੋ ਹੀ ਹੈ ਕਿ ਉੱਥੇ ਕਈ ਲੋਕ ਜਿਹੜੇ ਨੇ ਰਾਜਨੀਤਿਕ ਲਾਹਾ ਲੈਣ ਦੇ ਲਈ ਉੱਥੇ ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ, ਉਹ ਜਦੋਂ ਪ੍ਰਗਟ ਦਿਵਸ ਆਉਂਦਾ ਉਦੋਂ 'ਚ ਉਹਨਾਂ ਨੇ ਕੋਈ ਸ਼ਰਾਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਉਹਾਰ ਆਉਂਦਾ, ਉਹ ਸਿਰਫ ਆਪਣਾ ਆਪ ਨੂੰ ਰਾਜਨੀਤੀ ਤੌਰ ਤੇ ਤਗੜਾ ਕਰਨ ਦੇ ਲਈ ਵਾਲਮੀਕੀ ਤੀਰਥ ਦੀ ਬੇਅਦਬੀ ਕਰਵਾ ਰਹੇ ਨੇ।
ਕੀ ਲੱਗਦਾ ਨਹੀਂ ਪ੍ਰਸ਼ਾਸਨ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਹੈ?
ਮੈਂ ਕਿਹਾ ਜੀ, ਸਰਕਾਰ ਇਹਦੇ ਬਰਾਬਰ ਦੇ ਦੋਸ਼ੀ। ਦੇਖੋ, ਜਦੋਂ ਸ਼ਰਾਈਨ ਬੋਰਡ ਬਣਿਆ ਹੋਇਆ ਆ, ਇਹ ਡਿਊਟੀ ਸ਼ਰਾਈਨ ਬੋਰਡ ਦੀ ਬਣਦੀ ਹੈ ਕਿ ਉੱਥੇ ਸਾਰੀ ਦੇਖਭਾਲ ਕਰੇ। ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਉਹਨਾਂ ਬੇਅਦਬੀ ਕੀਤੀ ਹੈ, ਉਹ ਬੇਅਦਬੀ ਦਾ ਨੋਟਿਸ ਉਹਨਾਂ ਨੂੰ ਲੈਣਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ, ਉਹਨਾਂ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ।
ਨੈਕਸਟ ਸਟੈਪ ਤੁਹਾਡਾ ਕੀ ਹੋਏਗਾ ਅੱਜ?
ਦੇਖੋ ਜੀ, ਅੱਜ ਪੂਰਾ ਸਮਾਜ ਬੈਠਾ ਆ, ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰਨਗੇ, ਸਮਾਜ ਦੇ ਪ੍ਰਮੁੱਖ ਲੋਕ ਉਹ ਫੈਸਲਾ ਕਰਨਗੇ।
ਆਉਣ ਵਾਲੇ ਸਮੇਂ 'ਚ ਕੀ ਦੇਖੋਗੇ?
ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ, ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਾਲਮੀਕੀ ਸਮਾਜ ਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੋਟ ਦੀ ਤਾਕਤ ਆ, ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਭੁਗਤਣਾ ਹੈ।
ਜੀ ਸਰ, ਆਪਣਾ ਨਾਮ ਤੇ ਆਪਣੇ ਬਾਰੇ ਦੱਸ ਦਿਓ।
ਮੇਰਾ ਨਾਮ ਹੈ ਸ਼ਸ਼ੀ ਗੇਲਾ ਜੀ ਔਰ ਮੈਂ ਪੰਜਾਬ ਪ੍ਰਧਾਨ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ। ਔਰ ਅੱਜ ਦਾ ਜਿਹੜਾ ਇਹ ਦਿਨ ਹੈ, ਉਹ ਇਸ ਕਰਕੇ ਧਰਨਾ ਪ੍ਰਦਰਸ਼ਨ ਦਾ ਰੱਖਿਆ ਗਿਆ ਕਿ 27 ਤਰੀਕ ਵਾਲੇ ਦਿਨ, ਜਿਹੜਾ ਕਿ ਬਹੁਤ ਕਾਲਾ ਔਰ ਮੰਦਭਾਗਾ ਦਿਨ, ਜਿੱਥੇ ਪਾਵਨ ਵਾਲਮੀਕੀ ਤੀਰਥ ਦੀ ਇੰਨੀ ਬੇਅਦਬੀ ਹੋਈ ਹੈ ਕਿ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਇੱਕ ਓਮ ਪ੍ਰਕਾਸ਼ ਗੱਬਰ, ਉਹਦਾ ਮੁੰਡਾ ਔਰ ਖਾਸ ਕਰਕੇ ਸੇਵਕ ਨਾਥ, ਜਿਹੜਾ ਕਿ ਬਾਬਾ ਕਪੂਰਥਲੇ ਤੋਂ ਆਉਂਦਾ ਹੈ, ਆਪਣਾ ਗੁੰਡਾ ਤੱਤਵ ਲੈ ਕੇ ਔਰ ਗੁੰਡਾਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਨੇ ਤੀਰਥ ਦੇ ਉੱਤੇ, ਉਹਨੂੰ ਕਦੀ ਵੀ ਵਾਲਮੀਕੀ ਅਨੁਯਾਈ ਜਿਹੜੇ ਨੇ ਲੋਕ, ਉਹ ਬਰਦਾਸ਼ਤ ਨਹੀਂ ਕਰਨਗੇ। ਲਗਾਤਾਰ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ। ਹਮੇਸ਼ਾ ਹੀ ਇੱਥੇ ਮਰਿਆਦਾ ਭੰਗ ਕਰਨ 'ਚ ਪਹਿਲਾ ਹੱਥ ਜਿਹੜਾ ਓਮ ਪ੍ਰਕਾਸ਼ ਗੱਬਰ ਦਾ ਰਿਹਾ, ਜਿੰਨੀਆਂ ਮਰਿਆਦਾਵਾਂ ਭੰਗ ਹੋਈਆਂ। ਅਸੀਂ ਚਾਹਾਂਗੇ ਕਿ ਇਸੇ ਤਰ੍ਹਾਂ ਹੀ ਜੇਕਰ ਸਰਕਾਰ ਨੇ, ਜਿਹੜਾ ਕਿ ਸ਼ਰਾਈਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਆ, ਉੱਥੇ ਆ ਕੇ ਕੋਈ ਜਬਰਨ ਝੰਡਾ ਚੜਾ ਜੇ, ਇਹ ਸਰਕਾਰ ਦੀ, ਪ੍ਰਸ਼ਾਸਨ ਦੀ ਫੇਲੀਅਰ ਆ। ਔਰ ਉਹ ਕਹਿੰਦੇ ਮਰਿਆਦਾ ਨਾਲ ਝੰਡਾ ਚੜਾਇਆ। ਦੱਸੋ ਇਹ ਕਿਹੜੀ ਮਰਿਆਦਾ? ਧੱਕੇ ਵੱਜ ਰਹੇ, ਕੁਲਹਾੜੀਆਂ ਨਿਕਲਣ ਡੀਆਂ, ਕੋਈ ਪਾਠ ਪੂਜਾ ਨਹੀਂ, ਕਾਹਦੀ ਮਰਿਆਦਾ ਹੈ? ਮਰਿਆਦਾ 'ਚ ਉਹ ਲੋਕ ਰਹਿ ਹੀ ਨਹੀਂ ਸਕਦੇ। ਮਰਿਆਦਾ ਉਹਨਾਂ ਨੇ ਭੰਗ ਕੀਤੀ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਝੰਡੇ ਰਿਮੂਵ ਹੋਣੇ ਚਾਹੀਦੇ ਆ। ਇਹ ਧਰਨਾ ਪ੍ਰਦਰਸ਼ਨ ਉਦੋਂ ਤੱਕ ਚੱਲੂਗਾ ਜਦੋਂ ਤੱਕ ਇਹ ਸਾਰਾ ਕੰਮ ਹੋ ਨਹੀਂ ਜਾਂਦਾ।
ਕਿਉਂ ਇਸ ਤਰ੍ਹਾਂ ਕਿਉਂ ਕਰਦੇ ਲੋਕ?
ਦੇਖੋ ਜੀ, ਇਹ ਆਪਣੀ ਰਾਜਨੀਤਿਕ ਰੋਟੀ ਸੇਕ ਰਹੇ ਆ ਔਰ ਗੱਲਿਆਂ ਦਾ ਰੌਲਾ। ਉਹ ਚਾਹੁੰਦੇ ਆ ਕਬਜ਼ਾ ਕਰਨਾ। ਜਿਹੜੇ ਕਿ ਉਹਨਾਂ ਦੇ ਡੇਰੇ ਆ, ਉਹ ਕਹਿਣ ਦਾ ਭਾਵ ਹੈ ਨਾਥਾਂ ਨਾਲ ਰਿਲੇਟਡ ਆ, ਗੋਰਖਨਾਥ ਦੇ ਚੇਲੇ ਨੇ ਉਹ। ਉਹ ਵਾਲਮੀਕੀ ਮਹਾਰਾਜ ਨੂੰ ਨਹੀਂ ਮੰਨਦੇ, ਉਹਨਾਂ ਦੀ ਆਸਥਾ ਨਹੀਂ ਆ ਵਾਲਮੀਕੀ ਮਹਾਰਾਜ 'ਚ। ਇਸ ਕਰਕੇ ਉਹ ਗੋਰਖਨਾਥ ਦੇ ਚੇਲੇ ਇਸ ਤੀਰਥ ਤੇ ਕੀ ਦਾਅਵਾ ਰੱਖਦੇ ਆ? ਜਿਨ੍ਹਾਂ ਨੇ ਤੀਰਥ ਆਜ਼ਾਦ ਕਰਾਇਆ, ਜਿਨ੍ਹਾਂ ਨੇ ਭੁੱਖ ਹੜਤਾਲਾਂ ਰੱਖੀਆਂ, ਜਿਨ੍ਹਾਂ ਨੇ ਮੂਵਮੈਂਟ ਬਣਾਈ ਤੀਰਥ ਨੂੰ ਆਜ਼ਾਦ ਕਰਾਉਣ ਦੀ, ਉਹ ਇਹ ਸੰਗਠਨ ਨੇ। ਔਰ ਸੰਗਠਨਾਂ ਦੇ ਅਧਿਕਾਰੀ ਜੋ ਨਿਰਣੇ ਲੈਣਗੇ, ਉੱਥੇ ਉਹ ਹੋਣਾ ਚਾਹੀਦਾ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਅੱਜ ਇਹ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ ਔਰ ਭੰਡਾਰੀ ਪੁਲ ਜਾਮ ਕਰਕੇ ਸਾਡਾ ਕੋਈ ਲੋਕਾਂ ਨੂੰ ਮਸਲਾ ਤੰਗ ਕਰਨ ਦਾ ਨਹੀਂ ਆ। ਅਸੀਂ ਆਪਣੀ ਗੱਲ ਰੱਖਣੀ ਆ। ਜਿਹੜੀ ਸਰਕਾਰ ਮੂਕ ਬੈਠੀ ਆ, ਇਹ ਸਰਕਾਰ ਦਾ ਅਸੀਂ ਫੇਲੀਅਰ ਮੰਨਦੇ ਆ ਔਰ ਸਰਕਾਰ ਨੂੰ ਇਹ ਪਤਾ ਲੱਗ ਜੂਗਾ ਕਿ ਵਾਕਈ ਇਹ ਜਿਹੜਾ ਵਾਲਮੀਕੀ ਸਮਾਜ ਹੈ, ਉਹ ਜੇ ਸਰਕਾਰ ਬਣਾ ਸਕਦਾ ਤੇ ਸਰਕਾਰ ਪਲਟਾ ਵੀ ਸਕਦਾ ਹੈ।
ਜੇ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਮੰਨਦਾ ਤਾਂ ਕੀ ਹੋਏਗਾ?
ਇਹ ਫਿਰ ਅੱਗੇ ਦੀ ਮੂਵਮੈਂਟ ਜਿਹੜੀ ਸਾਡੇ ਬੁੱਧੀਜੀਵੀ ਆਏ ਨੇ, ਉਹ ਅੱਗੇ ਦੱਸਣਗੇ ਦਿਸ਼ਾ।
ਆਉਣ ਵਾਲੇ ਸਮੇਂ 'ਚ ਇੰਡੀਆ ਲੈਵਲ ਤੇ ਜਾਏਗਾ ਤਾਂ?
ਬਿਲਕੁਲ ਜਾਏਗਾ ਜੀ, ਬਿਲਕੁਲ ਜਾਏਗਾ।
ਜੈ ਵਾਲਮੀਕੀ।